ਗੁਰਪ੍ਰੀਤ ਜੀ ਜਾਨਣਾ ਚਾਹਾਂਗੇ ਕਿ ਅਮਰੀਕਾ ਕਿਵੇਂ ਗਏ ਅਮਰੀਕਾ ਬੜੀ ਹਰੇਕ ਬੰਦਾ ਆਪਣੇ ਚੰਗੇ ਬਿਹਤਰ ਕੱਲ੍ਹ ਵਾਸਤੇ ਬੰਦਾ ਕੋਸ਼ਿਸ਼ ਕਰਦਾ ਵੀ ਉਹੀ ਤਰੀਕਾ ਮੇਰਾ ਹੀ ਜਿਦਾਂ ਪਹਿਨਾ ਮੁੰਡਿਆਂ ਦਾ ਸਾਰਿਆਂ ਦਾ ਸੀਗਾ ਤੇ ਉਹੀ ਸੁਪਨੇ ਲੈ ਕੇ ਮੈਂ ਗਿਆ ਸੀ ਇੱਥੋਂ ਵੀ ਚਲੋ ਆਪਣੀ ਕੋਈ ਕੱਲ ਨੂੰ ਸੁਧਾਰਨ ਵਾਸਤੇ ਤਕਰੀਬਨ ਮੈਂ ਇੱਥੋਂ 28 ਅਗਸਤ ਨੂੰ ਇੱਥੋਂ ਚੱਲਿਆ ਗਿਆ ਘਰੋਂ ਤੇ ਤਕਰੀਬਨ ਮੈਨੂੰ 6 ਮਹੀਨੇ ਲੱਗਾ ਰਸਤੇ ਦੇ ਵਿੱਚ ਮਲੋ ਮੇ ਜਿਹੜਾ ਸਫਰ ਹੀ ਕਾਫੀ ਲੰਬਾ ਰਿਹਾ ਸਾਡਾ ਇਹ ਤੇ ਉਸ ਤੋਂ ਬਾਅਦ ਸਾਨੂੰ ਇਹ ਰਿਪੋਰਟ ਕਰਨ ਦਾ ਸਾਨੂੰ ਪਤਾ ਵੀ ਨਹੀਂ ਲੱਗਿਆ ਵੀ ਇਹ ਸਾਨੂੰ ਰਿਪੋਰਟ ਕਰਨਗੇ ਜਾਂ ਕਿੱਦਾਂ ਕਿਸੇ ਤਰ੍ਹਾਂ ਦਾ ਕੋਈ ਸੋਚਿਆ ਵੀ ਨਹੀਂ ਸੀ ਇੰਨਾ ਲੰਬਾ ਸਮਾਂ ਕਿਹੜੇ ਕਿਹੜੇ ਮਿਲਕਾ ਜਾ ਕੇ ਭੇਜਣਾ ਪਿਆ ਮੈਂ ਇਥੋਂ ਗੋਹਨਾ ਗੋਹਨਾ ਤੋਂ ਬ੍ਰਾਜ਼ੀਲ ਪੇਰੂ ਕੋਲੰਬੀਆ ਔਰ ਪਨਾਮਾ ਕੋਸਟ ਰਿਕਾ ਗੁਆਟੇਮਾਲਾ ਨਿਕਾਰਾਗਵਾ ਮੈਕਸੀਕੋ ਤੇ ਫਿਰ ਇਨ ਐਂਟਰ ਹੋਏ ਆਪਣੇ ਅਮਰੀਕਾ ਦੇ ਵਿੱਚ ਅਮਰੀਕਾ ਚ ਕਦੋਂ ਐਂਟਰ ਹੋਏ ਮੈਂ 15 ਜਨਵਰੀ 2025 ਨੂੰ ਮੈਨੂੰ ਐਂਟਰ ਹੋ ਗਿਆ ਉੱਥੇ ਤੇ ਤਗਰੀਵਨ ਉਥੇ 22 ਦਿਨ ਮੈਂ ਕੈਂਪ ਦੇ ਵਿੱਚ ਰਿਹਾ ਉੱਥੇ ਤੇਨ ਤਰੀਕ ਨੂੰ ਸਾਨੂੰ ਅਥੇ ਰਿਪੋਰਟ ਕਰ ਦਿੱਤਾ ਗਿਆ ਕੈਂਪ ਚ ਕਿਹੋ ਜਿਹਾ ਮਾਲ ਸੀ ਇੱਕ ਮਾਹੌਲ ਜੇਲ੍ਹ ਵਰਗਾ ਹੁੰਦਾ ਜੋ ਵੀ ਤੁਹਾਨੂੰ ਪਤਾ ਹੀ ਆ ਵੀ ਜੇਲ੍ਹਾਂ ਦੇ ਵਿੱਚ ਕਿਦਾਂ ਦਾ ਮਾਹੌਲ ਹੁੰਦਾ ਵਾ ਕਿਦਾਂ ਦਾ ਹੌਕੇਦਿਆਂ ਨਾਲ ਟ੍ਰੇਡ ਕਰਦੇ ਆ ਸਾਰਾ ਉਸੇ ਤਰ੍ਹਾਂ ਦਾ ਸੀਗਾ ਉੱਥੇ ਵੀ ਕਿੰਨਾ ਕਰਜ਼ਾ ਜਿਹੜਾ ਇਸ ਘਟਨਾ ਤੋਂ ਬਾਅਦ ਡੜਿਆ ਦਿੰਦੇ ਕਰਜ਼ਾ ਦੇਖ ਲੋਗੇ ਤੁਸੀਂ ਜਿਹੜੀ ਆਪਣੀ ਜ਼ਮੀਨ ਜਾਇਦਾਦ ਵਿੱਚ ਉਹ ਵੀ ਇੱਕ ਕਰਜ਼ਾ ਹੀ ਸੀਗਾ ਸਾਡੇ ਤੇ ਤਕਰੀਬਨ 40-42 ਲੱਖ ਰੁਪਏ ਜਿਹੜਾ ਹੁਣ ਤੱਕ ਦਾ ਖਰਚਾ ਹੋ ਗਿਆ ਉਹ ਸਾਰਾ ਕਰਜ਼ਾ ਦੇ ਰੂਪ ਦੇ ਵਿੱਚ ਹੀ ਆ ਕਹੋ ਮਤਲਬ ਹਰੇਕ ਬੰਦੇ ਕੋਈ ਆਪਣਾ ਪਰਸਨਲੀ ਤਾਂ ਘਰ ਚ ਪਿਆ ਨਹੀਂ ਹੁੰਦਾ ਵੈਸਾ ਕੋਈ ਕਾਰਗਿਰਮੀ ਜਾਂ ਕੋਈ ਆਪਣਾ ਕੋਈ ਸੇਲ ਕਰਕੇ ਜਾਂਦਾ ਕੁਛ ਨਾ ਕੁਛ ਇਨੇ ਪੈਸੇ ਦਾ ਬੰਦਾ ਘਰ ਨਹੀਂ ਰੱਖੇ ਹੁੰਦੇ ਕਿਸੇ ਦੇ ਵੀ ਹੁਣ ਸੁਪਨਾ ਟੁੱਟਣ ਤੇ ਕਿਵੇਂ ਸੋਚ ਰਿਹਾ ਸੁਪਨਾ ਟੁੱਟਣ ਦੇ ਬਾਅਦ ਹੀ ਇਹ ਮਹਿਸੂਸ ਹੋ ਰਿਹਾ ਕਿ ਕੁਝ ਦਿਖਾਈ ਨਹੀਂ ਦੇ ਰਿਹਾ ਕਿ ਕੱਲ ਆਪਣਾ ਹੁਣ ਆਪਣਾ ਅਗਲਾ ਜੀਵਨ ਕਿੱਦਾਂ ਸ਼ੁਰੂ ਕਰਨਾ ਵੀ ਇਹੀ ਪਰੇਸ਼ਾਨੀ ਹੋ ਰਹੀ ਸੋਚ-ਸੋਚ ਕੇ ਵੀ ਆਪਣਾ ਗਾਹ ਕੀ ਕਰਾਂਗੇ ਕਿ ਨਾ ਇਹ ਕੋਈ ਛੋਟੀ ਮੋਟੀ ਜੌਬ ਕਰਕੇ ਜਾਂ ਕੁਝ ਛੋਟਾ ਮੋਟਾ ਕੰਮ ਕਰਕੇ ਇਹਨਾਂ ਕਰਜ਼ਾ ਲਾਤੀ ਸਕਦਾ ਉਹ ਇਬਾ ਪਰੇਸ਼ਾਨੀ ਹੋ ਚੁੱਕੀ ਹੈ ਇਸ ਜੀ ਦੀਵਾ ਅਮਰੀਕਾ ਦੇ ਹਾਲਾਤ ਕਿਵੇਂ ਦੇ ਉੱਥੇ ਅਮਰੀਕਾ ਦੇ ਹਾਲਾਤ ਪਹਿਲਾਂ ਵਰਗੇ ਨਹੀਂ ਹੋਣ ਜਦੋਂ 트럼ਪ ਸਰਕਾਰ ਆਉਣ ਦੇ ਕਰਕੇ ਪਰੇਸ਼ਾਨੀਆਂ ਬਹੁਤ ਵਧ ਗਈਆਂ ਜਿਹੜੇ ਉੱਥੇ ਮੁੰਡੇ ਰਹਿ ਜੋ ਰਹਿ ਰਹੇ ਆ ਤਕਰੀਬਨ ਇੰਟਰਵਿਊ ਹੋ ਚੁੱਕੇ ਉਹਨਾਂ ਵਾਸਤੇ ਵੀ ਬਹੁਤ ਪਰੇਸ਼ਾਨੀਆਂ ਮੁਸ਼ਕਲਾਂ ਬਣੀ ਹੋਈਆਂ ਵੀ ਜਿੰਨੇ ਕੱਚੇ ਬੰਦੇ ਆ ਉਹਨਾਂ ਨਾਲ ਵੀ ਬਹੁਤ ਜ਼ਿਆਦਾ ਛਾਪੇ ਮਾਰੀ ਕਮਾਕਾਰਾਂ ਤੇ ਵੀ ਹੋ ਰਹੀ ਆ ਫਿਰ ਉਹਨਾਂ ਦੇ ਕੇਸ ਫੇਲ ਹੋ ਰਿਹਾ ਆ ਮੋਲੋ ਇੱਕ ਡਰ ਦਾ ਮਾਹੌਲ ਬਣਿਆ ਹੋਇਆ ਹਰੇਕ ਬੰਦਾ ਜਿੰਨੇ ਵੀ ਉੱਥੇ ਅਮਰੀਕਾ ਚ ਮੁੰਡੇ ਰਹਿਦੇ ਆ ਵੀ ਹਰੇਕ ਲਈ ਪਰੇਸ਼ਾਨੀ ਬਣੀ ਹੋਈ ਆਉਣ ਇਸ ਚੀਜ਼ ਦੀ। ਵਿਦੇਸ਼ ਜਾਣ ਦੀ ਚਾਹਤ ਹੁਣ ਅੰਚਾ ਹੈ। ਹੁਣ ਸਭ ਕੁਝ ਖਤਮ ਹੋ ਗਿਆ ਹੁਣ ਦੁਬਾਰਾ ਜਾਣ ਵਾਸਤੇ ਪੈਸਾ ਚਾਹੀਦਾ ਹੁਣ ਪੈਸਾ ਕਿੱਥੋਂ ਲਵਾਂਗੇ? ਤੇ ਚਾਹਤ ਸਭ ਖਤਮ ਹੋ ਗਈ ਆ। ਪੰਜਾਬ ਜਿਹੜੇ ਵੀ ਕੰਮ ਕਰਨ ਦੀ ਕੋਸ਼ਿਸ਼ ਕਰੋਗੇ। ਆਹ ਕੋਸ਼ਿਸ਼ ਰਹੂਗੀ ਕੋਈ ਕੰਮ ਕਰਦੇ ਆ ਸ਼ੁਰੂ ਇੱਥੇੋਂ। ਇਹ ਇੱਕ ਵੱਡਾ ਸਵਾਲ ਗੁਰਪ੍ਰੀਤ ਇਹ ਹੈ ਕਿ ਜਦੋਂ ਤੁਹਾਨੂੰ ਉੱਥੋਂ ਵਾਪਸ ਭੇਜਿਆ ਗਿਆ ਦੱਸਿਆ ਜਾ ਰਿਹਾ ਹੈ ਕਿ ਤੁਹਾਨੂੰ ਬੇੜੀਆਂ 'ਚ ਜਕੜਿਆ ਗਿਆ ਮਤਲਬ ਉਹ ਕੀ ਕਾਰਨ ਕੀ ਰਿਹਾ ਇਦਾਂ ਕੈਦੀਆਂ ਵਾਂਗੂ ਜਾਂ ਇੱਕ ਕ੍ਰਿਮੀਨਲ ਜਿਹਦਾ ਅੱਤਵਾਦੀਆਂ ਦਾ ਟਰੀਟ ਕੀਤਾ ਜਾਂਦਾ ਇਦਾਂ ਕਿਉਂ ਹੋਇਆ ਇਹ ਤਾਂ ਸਾਨੂੰ ਵੀ ਨਹੀਂ ਪਤਾ ਲੱਗਾ ਜਦੋਂ ਸਾਨੂੰ ਉੱਥੋਂ ਕੈਂਪ ਤੋਂ ਕੱਢਿਆ ਤੇ ਮਤਲਬ ਬੇੜੀਆਂ ਲਾਤੀਆਂ ਹੱਥ ਕੜੀਆਂ ਪਾਇਆ ਇੱਕ ਇੱਥੇ ਲੱਕ ਨੂੰ ਵੀ ਸੰਗਲ ਲੱਗਾ ਹੋਇਆ ਤੇ ਲੱਕ ਵਾਲੇ ਸੰਗਲ ਹੱਥ ਬੰਨੇ ਹੋਏ ਸੀ ਤੇ ਉਦੋਂ ਦਾ ਇਹ ਮਹਿਸੂਸ ਹੋਇਆ ਕਿ ਸਾਨੂੰ ਵੀ ਕਿਤੇ ਇਦਾਂ ਦੀ ਜਗ੍ਹਾ ਤੇ ਲਾ ਕੇ ਛੱਡ ਰਾਇਆ ਵੀ ਸਾਨੂੰ ਆਪ ਖੁਦ ਪਤਾ ਨਹੀਂ ਲੱਗਾ ਵੀ ਇਹ ਤੁਹਾਨੂੰ ਰਿਪੋਰਟ ਕਰਦਾ ਵੀ ਇੰਨਾ ਬਤਾਰਾ ਕੋਈ ਜਾਨਵਰਾਂ ਨਾਲ ਨਹੀਂ ਕਰਦਾ ਜਿਹੜਾ ਸਾਡੇ ਨਾਲ ਹੋਇਆ ਉੱਥੇ ਤਕਰੀਬਨ 40 ਘੰਟੇ ਇਦਾਂ ਹੀ ਹੱਥ ਪੈਰ ਬੰਨ ਕੇ ਲੈ ਕੇ ਆਇਆ ਉਹਨੂੰ ਤੇ ਜਹਾਜ਼ ਦੇ ਵਿੱਚ ਹੁਣ ਇੱਕ ਕਾਂਗਰਸੀ ਆਗੂ ਨੇ ਸੰਸਦ ਦੇ ਵਿੱਚ ਕੱਲ ਤਰੀਬਾਲ ਉਦਲੰਦ ਕੀਤੀ ਉਹਨਾਂ ਕਹਿ ਕੇ ਕੀ ਭਾਰਤ ਕੋ ਇੱਕ ਅਜਿਹਾ ਜਹਾਜ਼ ਨਹੀਂ ਕਿ ਜਿਹਦੇ ਵਿੱਚ ਸਾਰੀਆਂ ਸਵਾਰੀਆਂ ਵਾਪਸ ਆ ਸਕਦੇ ਸਾਰੇ ਯਾਤਰੀ ਜਿਹੜੇ ਸੀ ਉਹ ਵਾਪਸ ਆ ਸਕਦੇ ਕਿ ਲੱਗਦਾ ਹੈ ਕਿ ਤਾਂ ਹੋਣਾ ਜਿਹੜਾ ਕਿ ਫੌਜੀ ਜਹਾਜ਼ ਦੇ ਵਿੱਚ ਤੁਹਾਨੂੰ ਪਹਿਲੀ ਵਾਰ ਜਿਹੜਾ ਅਰਧਿਤ ਅਤੀ ਦੇ ਉਪਰ ਦੀ ਗੱਲ ਹੋ ਤਾ ਸਾਨੂੰ ਮਹਿਸੂਸ ਹੀ ਵੀ ਚਲੋ ਸਾਨੂੰ ਪਤਾ ਨਹੀਂ ਲੱਗਾ ਪਹਿਲੀ ਗੱਲ ਤਾਂ ਸਾਨੂੰ ਰਿਪੋਰਟ ਕਰ ਰਿਆ ਵੀ ਰਿਪੋਰਟ ਕਰਨਗੇ ਇਸ ਤਰੀਕੇ ਨਾਲ ਹੋ ਸਕਦਾ ਵੀ ਭਾਰਤ ਸਰਕਾਰ ਦੇ ਵੀ ਇਹਨਾਂ ਨੇ ਗੱਲ ਹੋਈ ਹੋਵੇ ਵੀ ਇਹਨਾਂ ਨੇ ਕੋਈ ਨਾਂ ਲੈਣ ਤੋਂ ਇਹਨਾਂ ਦੀ ਸਹਿਮਤੀ ਦੇ ਨਾਲ ਹੀ ਸਾਰਾ ਕੁਝ ਹੋਇਆ ਮਤਲਬ ਜੇ ਮੰਨ ਲਓ ਵੀ ਇੰਡੀਆ ਸਰਕਾਰ ਕੋ ਚਾਹੁੰਦੀ ਤਾਂ ਸਾਨੂੰ ਵਧੀਆ ਤਰੀਕੇ ਨਾਲ ਵੀ ਲੈ ਕੇ ਆ ਸਕਦੀ ਜਿੱਦਾਂ ਕਲੰਬੀਆ ਸਰਕਾਰ ਨੇ ਮਨਾ ਕਰ ਦਿੱਤਾ ਸੀਗਾ ਵੀ ਜਿਵੇਂ ਅਸੀਂ ਆਪਣੇ ਜਿਹੜੇ ਲੋਕ ਆਪ ਲੈ ਕੇ ਜਾਵਾਂਗੇ ਵੀ ਜਿਹੜਾ ਇਹ ਬਰਤਾਰਾ ਨਾ ਕੀਤਾ ਜਾਵੇ ਸਾਡੇ ਵੀ ਬਸਨੀਕ ਨਾਲ ਇੱਥੇ ਦੇ ਨਾਲ ਮਾਪਿਆਂ ਦੇ ਨਾਲ ਤੁਸੀਂ ਗੱਲਬਾਤ ਕੀਤੀ ਉਹਨੇ ਆ ਕੇ ਕੀ ਕਹਿਣਾ ਸੀ ਉਹਨਾਂ ਦਾ ਬੱਸ ਕਹਣਾ ਕਿ ਪਰੇਸ਼ਾਨੀ ਜੀ ਸਾਰੇ ਵੀ ਮਨੋਂ ਬਹੁਤ ਦੁਖੀ ਆ ਵੀ ਤੁਹਾਨੂੰ ਪਤਾ ਹੀ ਆ ਘਰ ਦੇ ਹਾਲਾਤ ਸਾਰਿਆਂ ਦੇ ਵੀ ਕੋਈ ਜੇ ਨਹੀਂ ਹੁੰਦੇ ਵੀ ਇਹਹੀ ਪਰੇਸ਼ਾਨੀ ਬਣੀ ਹੋਈ ਵੀ ਨਾ ਕਰਜ਼ਾ ਹੋਇਆ ਵੀ ਇੱਕ ਤਾ ਉਹਨੂੰ ਸੈਟਲ ਕਰਾਂਗੇ ਹੋਣਾ ਸਰਕਾਰ ਤੋਂ ਜਾਂ ਕੋਈ ਸਮਾਜਿਕ ਸੰਸਥਾ ਨੂੰ ਅਪੀਲ ਕਰਨੀ ਚਾਹੀਦੀ ਬਸ ਸਰਕਾਰ ਨੂੰ ਇਹ ਅਪੀਲ ਕਰਦੇ ਆ ਵੀ ਜਿਹੜੇ ਪੰਜਾਬ ਦੇ ਵਿੱਚੋਂ ਮੁੰਡੇ ਆਏ ਆ ਮੁੜ ਕੇ ਵੀ ਇਹਨਾਂ ਦੀ ਬਾਹ ਫੜੀ ਜਾਵੇ ਕਿਸੇ ਨਾ ਕਿਸੇ ਤਰੀਕੇ ਨਾਲ ਕੋਈ ਕਾਮਕਾਰ ਜਾਂ ਕੋਈ ਇਹਨਾਂ ਨੂੰ ਕੋਈ ਇਦਾਂ ਦਾ ਬਾਹ ਫੜੋ ਵੀ ਜਿਹੜੇ ਆ ਕੇ ਆਪਣਾ ਕਰਜ਼ਾ ਲਾਉਣ ਜਾਂ ਆਪ ਦਾ ਕੰਮ ਕਰਕੇ ਆਪਣੇ ਉਹਨੂੰ ਸੈਟਲ ਕਰ ਲੈਣ ਇਹ ਹੁਣ ਤਕਰੀਬਨ ਜਿੰਨੇ 30 ਮੁੰਡੇ-ਮੁੰਡੇ ਹਰੇਕ ਬੰਦੇ ਦੇ ਘਰ ਦੇ ਹਾਲਾਤ ਇਦਾਂ ਦੇ ਹੀ ਆ ਮੇਰੇ ਇਕੱਲੇ ਦੇ ਨਹੀਂ ਤਕਰੀਬਨ ਹਰੇਕ ਮੁੰਡਾ ਜਿਹੜਾ ਮੁੜ ਕੇ ਆ ਸਾਰੇ ਹੀ ਦੁਖੀ ਆ ਸਾਰਿਆਂ ਦੇ ਘਰ ਦੇ ਹਾਲਾਤ ਬਹੁਤ ਜ਼ਿਆਦੇ ਤਰਸਜੋਗ ਆ ਕਿ ਮਤਲਬ ਘਰ 'ਚ ਕਿਸੇ ਦੇ ਵੀ ਇੰਨਾ ਪੈਸਾ ਨਹੀਂ ਪਿਆ ਹੁੰਦਾ ਵੀ ਜਿਹੜਾ ਆਪਦਾ ਲਾ ਕੇ ਚਲੇ ਜਾਊਗਾ ਉਹ ਕੋਈ ਵੇਚ-ਵਟ ਦੇ ਜਾਂ ਕੋਈ ਜਿਵੇਂ ਇਹਨੇ ਗਨੇ ਵਾਕੇ ਜਾ ਕੇ ਰਿਸ਼ਤੇਦਾਰ ਭੈਣ ਭਰਾ ਕੋ ਫੜ ਗਈ ਜਾਂਦਾ ਪੈਸਾ ਵੀ ਇਹਨਾਂ ਨੂੰ ਵੀ ਥੋੜਾ ਸਪੋਰਟ ਕੀਤੀ ਜਾਵੇ ਕਿਸੇ ਨਾ ਕਿਸੇ ਤਰੀਕੇ ਨਾਲ